ਜਾਂਦੇ ਸੀ।
ਓਏ ਮਰਾਸੀਆ, ਮੇਰੇ ਜਰਮਿਆ ਭੈਣਾਂ ਆ ਗਈਆਂ, ਮੇਰੀ ਭੂਆ ਦੀ ਕੁੜੀ ਆ ਗਈ।
ਵਾਹ ਬਈ ਵਾਹ, ਦਿੱਤਾ ਕੀ ਮਰੇ, ਦਿੱਤਾ ਕੀ?
ਮੈਂ ਕਿਹਾ ਮਰਾਸੀਆ ਦੀ ਕੁੜੀ ਨੂੰ ਤਾਂ ਲਾ ਦਿਓ।
ਕੁੜੀ ਨੂੰ ਤਾਂ ਲਾ ਦਿਓ ਸੋਹਣੀ ਕਿਸੇ ਨੌਕਰੀ ਤੇ,
ਨਾ ਨਾ ਨਾ, ਮੈਂ ਕਿਹਾ ਫੜ ਕੇ ਤਾਂ ਲਾ ਦਿਓ।
ਤਾਂ ਲਾਤਾ ਕੁੜੀ ਨੂੰ ਹੈਡਮਾਸਟਰ ਨਹੀਂ,
ਮੈਂ ਸਰਪੰਚ ਨਾਲ ਸਲਾਹ ਕੀਤੀ, ਮੈਂ ਕਿਹਾ Gholia ਸਾਹਿਬ ਦਾਦਿਆਂ ਦੀ ਕੁੜੀ ਨੂੰ ਤਾਂ ਲਾ ਦਿਓ।
ਵੱਡੀ ਨਰਸ ਬਣਾਤਾ,
ਉਹ ਜਾ ਤੇਰਾ ਭਲਾ ਊੜਾ ਪਾਉਣ ਨਹੀਂ ਜਾਂਦਾ, ਤਾਂ ਲਾਤੀ।
ਤਾਂ ਹੀ ਲਾਤੀ।
ਹਾਂ, ਬਿਜਲੀ ਵਾਲੀ ਤਾਰ ਨਾਲ।
ਮਰੇ ਲਾਈ ਕਿੱਥੇ? ਬਿਜਲੀ ਵਾਲੀ ਤਾਰ ਨਾਲ।
ਕੁੜੀ ਕਾਦੀ ਅਮਰੀਕਾ ਦੀ ਟੂਪ ਹੀ ਹੈ।
ਤੂੰ ਵੀ ਹੈ ਤੇਰੀ ਜਵਾਕ ਵੀ ਲਾ ਦੇ,
ਮਗਰੇ ਜਵਾਕ ਲਾਤੇ ਧਿਆਨ, ਸਾਲੇ ਐਂਟਰੀ ਗਿੱਟਰਾਂ ਨੂੰ ਘੁੰਮਦੇ ਸੀਗੇ।
ਉੱਥੇ ਹੀ ਘੁੰਮਦੇ ਹੀ ਤੈਨੂੰ ਭੁੱਲ ਜਾਂਦੇ ਤੂੰ ਖਤਰੇ ਦਾ ਘੁੱਗੂ ਬਣਾ
ਮਗਰੇ ਜੀਜਾ ਲਾਤਾ ਧਿਆਨ, ਬਣਾਤਾ ਖਤਰੇ ਦਾ ਘੁੱਗੂ ਹੀ ਮੇਰਿਆ। ਸਾਰੇ ਪਿੰਡ ਨੂੰ ਲਾਈਟ ਆ ਗਈ ਉਹਦੀ।
ਤੈਨੂੰ ਨਹੀਂ ਸੀ।
ਓਏ ਮਰਾਸੀਆ, ਮੁੜ ਕੇ ਦੂਜੀ ਭੈਣ ਆ ਗਈ।
ਫੇਰ ਬਈ
ਮੈਂ ਕਿਹਾ ਕੁੜੀ ਨੂੰ ਗੁਪਤਦਾਨ ਦੇ ਦਿਓ।
ਕੁੜੀ ਨੂੰ ਗੁਪਤ ਦਾਨ, ਚੋਰੀ ਚੋਰੀ ਰੁਪਈਏ,
ਓਏ ਜਾ ਮਰਾਸੀਆ ਦੇ ਮੁੰਡਿਆ, ਭੈਣ ਨੂੰ ਦਿੱਤਾ ਹੀ ਗੁਪਤਦਾਨ।
ਕੁੜੀ ਨੂੰ ਚੋਰੀ ਚੋਰੀ ਮੁੰਦੀ ਪਾਤੀ,
ਮੈਂ ਕੈਪਟਨ ਸਾਹਿਬ ਨਾਲ ਸਲਾਹ ਲਾ ਕੇ ਮੈਂ ਕਿਹਾ ਜੀ ਮੇਰੀ ਭੈਣ ਨੂੰ ਗੁਪਤਦਾਨ ਦੇ ਦਿਓ।
ਗੁਪਤ ਦਾਨ ਨਹੀਂ ਦਿੱਤਾ।
ਨਹਿਰਾਂ ਤੇ ਖਲਿਆਰ ਕੇ ਗੁਪਤਦਾਨ ਦਿੱਤਾ, ਫੂਲੇ ਵਾਲੇ ਦੀ ਪੁਲ ਤੇ ਖਲਿਆਰ ਕੇ।
ਵਾਹ ਬਈ ਵਾਹ, ਚੰਗਾ ਦਾਨ ਦਿੱਤਾ ਲੱਗਦਾ।
ਹਾਂ, ਮੈਂ ਕਹਿੰਦਾ ਦਿੱਤਾ ਹੀ ਨਹੀਂ ਹੋ ਜਾ ਕਿਸੇ ਨੇ।
ਤੈਨੂੰ ਗੁਪਤ ਦਾਨ ਦਿੱਤਾ ਕੀ?
ਅਰੇ ਗਾ ਗੂਠਾ ਕਿਹੜਾ ਚੰਦ ਆਖੜੁੰਦੀ, ਮੇਰਾ ਕਿਹੜਾ ਫਾਰਮ ਚੱਲਦਾ।
ਅਰੇ ਤੂੰ ਹੈ ਤੈਨੂੰ ਨਹੀਂ ਸੀ ਭੁੱਲ ਜਾਂਦੇ ਤੂੰ।
551 ਮੰਗਦੀ ਇਹਦਾ ਨਾ।
551 ਮੰਗਦੀ ਤੇਰੀ
ਆ ਲੈ ਲੈ ਕਰੋ 5100 ਰੁਪਈਆ ਡਿਸਕੋ ਦਾ ਕੰਬਲ।
ਹੈ ਕਿੱਥੇ?
ਹਜੇ ਬੀਬੀ ਲਾਉਂਦੀ ਲੰਬਰ, ਪੇਟੀ 'ਚ ਬੁੜਕੀ ਜਾਂਦੇ ਆ, ਉਹ ਤੋਂ ਹੀ ਮਨੀ ਆਰਡਰ ਆਉਂਦੇ।
ਵੀ ਲਾਉਂਦੀ ਲੰਬਰ ਅਜੇ ਤੈਨੂੰ ਨਹੀਂ ਸੀ। ਕਹਿੰਦਾ ਮਾਲੀ ਬਾਗ ਮੇ ਆਏਂਗੇ ਸਭੀ ਫੂਲ ਖਿਲ ਜਾਏਂਗੇ।
ਮਾਲੀ ਬਾਗ ਮੇ ਆਏਗਾ ਫੂਲ ਖਿੜ ਜਾਏਂਗੇ।
ਕਹਿੰਦਾ ਕਾਕਾ ਰੇ ਸਲਾਮਤ, ਜਿਸਕਾ ਸਿਰਾ ਨਕਲ ਘੋੜੀ ਗਾ ਕੇ ਸੁਣਾਏਂਗੇ।
ਆਹੋ ਮਰਾਸੀਆ, ਤੂੰ ਮੇਰੇ ਮਗਰ ਸ਼ੇਰ ਲਾ ਦੇ ਅੱਜ ਕੱਲ ਦਾ।
ਆਪਾਂ ਤੇਰੇ ਮਗਰ ਕਹਿ ਦਿੰਦੇ।
ਕਹ ਰਾਤੀ ਮੈਨੂੰ ਸੁਪਨਾ ਮੋਟਰਸਾਈਕਲ ਚਲਾਵਾਂ।
ਵਾਹ ਬਈ ਵਾਹ, ਰਾਤੀ ਮੈਨੂੰ ਸੁਪਨਾ ਹੈ ਮੋਟਰਸਾਈਕਲ ਚਲਾਵਾਂ।
ਉਹ ਜੇ ਮੈਂ ਅੱਖਾਂ ਖੋਲ ਕੇ ਵੇਖਿਆ, ਅਵਤਾਰ ਸਿੰਘ ਚੱਕੀ ਵਾਲੇ ਦੇ ਝੋਟੇ ਤੇ ਚੜਿਆ ਜਾਵਾਂ, ਦੁੰਨੇ ਵਾਲੇ ਨੂੰ ਭਜਾਈ ਜਾਵਾਂ, ਮਗਰ ਤੇਰੇ ਤਾਏ ਨੂੰ ਭਾਈ ਜਾਵਾਂ, ਇਹਦਾ ਕੰਮ ਬਣਾਈ ਜਾਵਾਂ।
ਫੇਰ ਬਈ ਤੈਨੂੰ ਨਹੀਂ ਸੀ ਇਹਨੂੰ ਭਜਾਈ ਜਾਵਾਂ, ਭੁੱਲ ਜੇ ਜਾਣ ਤੂੰ, ਇਹਦਾ ਹੀ ਕੰਮ ਬਣਾਈ ਜਾਵਾਂ ਤੇਰੇ।
ਤੇਰੇ ਮਰਾਸੀਆ ਸ਼ਹਿਰ ਇੱਕ ਹੋਰ ਲਾ ਦੇ ਗੁਰੂਆਂ ਪੀਰਾਂ ਦਾ।
ਆਪਾਂ ਹੁਣੇ ਕਹਿ ਦਿੰਦੇ।
ਕਹਦੇ ਕਹਦੇ
ਕਹਿੰਦਾ ਨਾ ਰੱਬ ਮਿਲਦਾ ਨਾਤਿਆਂ ਧੋਤਿਆਂ, ਨਾ ਰੱਬ ਮੰਦਰ ਮਸੀਤੀ।
ਨਾ ਰੱਬ ਮਿਲਦਾ ਨਾਤਿਆ ਧੋਤਿਆ, ਨਾ ਰੱਬ ਮੰਦਰ ਮਸੀਤੀ।
ਕਹਿੰਦਾ ਬੁੱਲੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਸਾਫ ਜਿਨ੍ਹਾਂ ਦੀ ਨੀਤੀ।
ਇਹ ਮਹਾਰਾਜ ਦਾ ਰੂਪ ਕਿਹਨੂੰ ਕਿਹਨੂੰ ਮਿਲਿਆ ਬਈ?
ਇਹ ਮਿਲਿਆ ਜੀ ਸ੍ਰੀ ਗੁਰੂ ਨਾਨਕ ਦੇਵ ਨੂੰ,
ਆ ਗੁਰੂ ਨਾਨਕ ਪਾਤਸ਼ਾਹ ਨੂੰ ਮਿਲਿਆ, ਇਹ ਮਿਲਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ।
ਇਹ ਮਿਲਿਆ ਅਰਜਨ ਦੇਵ ਨੂੰ, ਇਹ ਮਿਲਿਆ ਧੰਨੇ ਭਗਤ ਨੂੰ।
ਰਾਤੀ ਰੱਬ ਮੈਨੂੰ ਵੀ ਮਿਲਿਆ।
ਪਰ ਤੇਰਾ ਦਿਮਾਗ ਖਰਾਬ ਹੋ ਗਿਆ,
ਮੈਂ ਤੈਨੂੰ ਕਹਿੰਦਾ ਵੀ ਮੈਨੂੰ ਵੀ ਰਾਤੀ ਰੱਬ ਮਿਲਿਆ।
ਪਰ ਮਿਲਿਆ ਕਿੱਥੇ?
ਘਰਾਟਾਂ ਵਾਲੇ ਪੁਲ ਤੇ ਕਿੰਗਰਿਆਂ ਦੇ ਘਰ ਨੂੰ ਭੱਜਿਆ ਜਾਂਦਾ ਸੀ।
ਓਏ ਭੁੱਲ ਜੇ ਮਰੇ ਤੂੰ ਐ ਜਾ।
ਹੋਰ ਕੀ ਲੈਣਾ ਦੇਣਾ ਮੇਰੇ ਨਾਲ। ਓਏ ਮਰਾਸੀਆ ਕੀ ਗੱਲ ਓਏ?
ਓਏ ਡੱਡੂ ਮੱਛੀ ਹੋਣਾ ਕੋਈ,
ਓਏ ਜਾ ਪਾਗਲਾ, ਵੀ ਡੱਡੂ ਮੱਛੀਆਂ 'ਚ ਵੀ ਰੱਬ ਹੀ ਵਸਦਾ।
ਇਹ ਤੇਰੀ ਗੱਲ ਮੰਨਣ ਵਾਲੀ।
ਮੇਰੇ ਮਗਰ ਅੱਜ ਕੱਲ ਦਾ ਸ਼ੇਰ ਲਾ ਦੇ।
ਕਹਿ ਦਿੰਦੇ
ਕਾ ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਵਿੱਚ ਬਟੇਰਾ।
ਇੱਧਰ ਕਣਕਾਂ ਇੱਧਰ ਕਣਕਾਂ, ਕਣਕਾਂ ਵਿੱਚ ਬਟੇਰਾ।
ਪਾਪਾ ਤੁਹਾਡਾ ਰੜੀਆਂ ਨੂੰ ਗਿਆ, ਬਾਕੀ ਟੱਬਰ ਮੇਰਾ।
ਭੁੱਲ ਜੇ ਜਾਨ ਤੂੰ, ਤੈਨੂੰ ਨਹੀਂ ਸੀ ਤੇਰਾ।
ਬਾਅਦ ਭਲਾ ਤੇਰਾ ਪਾ ਲਿਓ, ਵੋਟਾਂ ਗਿਣ ਕੇ ਵੇਲੀ ਪ੍ਰਾਚੀਨ ਨੂੰ ਮੱਥਾ ਲਵਾ ਦੀ, ਰੜਿਆਂ ਨੂੰ ਲੁੱਟਦੇ ਜਾਵਾਂਗੇ।
ਭੁੱਲ ਜੇ ਜਾਨ ਤੂੰ ਇੱਥੇ ਰਹਿ ਜਾ ਕਰੀ, ਤੇਰੇ ਵਾਂਗੂ ਰੁੜਦੇ ਜਾਣਗੇ ਜਿਹੜੀ ਲਿਖਾ ਦੇ ਨਾ ਵਧੀਆ ਜਿਹਾ।
ਉਹ ਮਰਾਸੀਆ ਨਾਂ ਲਿਖ ਲਾ ਕਾਕਾ, ਉਹ ਹੀ ਲਿਖ ਲਾ।
ਉਹ ਕਿਹੜਾ?
ਵੱਡਾ ਮੁੰਡਾ,
ਵਾਹ ਬਈ ਵਾਹ, ਸ਼ਾਬਾਸ਼, ਤੇਰਾ ਨਾ ਵੱਡਾ ਮੁੰਡਾ, ਤੇਰੇ ਪਾਪੇ ਦਾ ਨਾ।
ਉਹਦੇ ਨਾਲ ਛੋਟਾ ਮੁੰਡਾ।
ਓਏ ਮੈਨੂੰ ਇਹਦੇ ਵਿੱਚ ਫਰਕ ਲੱਗਦਾ।
ਓਏ ਉਹ ਤੇਰਾ ਫਰਕ ਮੈਂ ਕੱਢ ਦੇਣਾ, ਕਲਯੁਗ ਦਾ ਆ ਗਿਆ ਸਮਾਂ, ਠੀਕ ਹੈ ਨਾ?
ਠੀਕ ਹੈ, ਕਿੱਦਾਂ ਵੇ
ਪੜਿਆ ਗੁਣਿਆਂ ਦਾ ਸਮਾਂ ਆ ਗਿਆ ਕਾਕਾ, ਪੁਰਾਣੀਆਂ ਗੱਲਾਂ ਨਹੀਂ ਰਹਿ ਗਈਆਂ।
ਵੀ ਜਰਮਨਾ ਵੀ ਤਰੀਕਾਂ ਤੇ ਹੀ ਆ, ਪਰ ਮੈਨੂੰ ਫਰਕ ਲੱਗਦਾ।
ਹਾਂ, ਉਹ ਵੀ ਤਰੀਕਾ ਤੇ ਜੰਮੀ ਦਾ। ਲੈ ਤੇਰਾ ਫਰਕ ਮੈਂ ਕੱਢ ਦਿੰਦਾ।
ਕੱਢ ਦੇ ਫਿਰ।
ਰਾਤ ਦੇ 11 ਵਜੇ ਪਿੰਡ ਘੋਲੀਏ ਮੈਂ ਹੋਇਆ,
ਰਾਤ ਦੇ 11 ਵਜੇ ਪਿੰਡ ਘੋਲੀਏ ਹੋ ਗਿਆ ਤੂੰ, ਫਿਰ
ਦਿਨ ਦੇ 3 ਨਹੀਂ ਵਜੇ ਵੱਡੇ ਘੋਲੀਏ ਪਾਪਾ ਜਾ ਡਿੱਗਿਆ, ਬਾਬਾ ਫੂਲੇ ਵਾਲੇ ਰਹਿ ਗਏ ਨਾ, ਤਾਇਆ ਚੁੱਪ ਕੀਤੀ ਜਾ ਡਿੱਗਿਆ।
ਵੱਡੇ ਘੋਲੀਏ ਜਾ ਕੇ ਤੈਨੂੰ ਨਹੀਂ ਸੀ ਮਰੇ ਤੂੰ ਆਇਆ ਯਾਰ, ਫਿਰ ਕਸੂਰ ਕੀਦਾ?
ਓਏ ਸਾਡਾ ਨਹੀਂ ਕਸੂਰ ਆ, ਇਹ ਦਾਈਆਂ ਨੇ ਠੁੱਤਾ ਕਰਤਾ।
ਇਹ ਗੁੱਤਾ ਕਰਦਾ ਤੈਨੂੰ, ਤੈਨੂੰ ਫੜਾ ਗਈ ਇਧਰ ਪਰਚੀ।
ਭਾਪੇ ਵਾਲੀ ਪਰਚੀ ਮੈਨੂੰ ਦਿੱਤੀ ਸੀ, ਮੈਂ ਜਾਂਦਾ ਵੋਟ ਪਾਉਣ ਭੱਜ ਗਿਆ, ਬਾਦਲਾਂ ਨੇ ਤੱਕੜੀ ਤੇ ਲਾਤੀ ਦੇਣ।
ਮਰੇ ਤੂੰ ਆ ਜਾ ਜਦ ਭੁੱਲ ਜਾਂਦੇ ਤੂੰ ਆ ਜਾ, ਉਹ ਜਾ ਦਿਨ ਡੁੱਬ ਜੇ ਤੂੰ ਆ ਜਾ ਜਨ ਤੂੰ।
ਉਹ ਤੇਰਾ ਭਲਾ ਜੇ। ਹਾਂ
ਉਹ ਕੋ ਵਧੀਆ ਨਾਲ ਲਿਖਾ ਜਿਹੜਾ ਤੇਰੇ ਮਾਂ ਪਿਓ ਨੇ ਰੱਖਿਆ ਲੋਹੜੀ 'ਚ, ਲਿਖਾ ਦੇ।
ਲੈ ਲਿਖ ਲੈ, ਲਿਖ ਲੈ ਕਾਕਾ, ਮੇਰੇ ਨਾਲ ਲਿਖ ਲੈ ਫੜਾਕਾ,
ਵਾਹ ਬਈ ਵਾਹ, ਫੜਕਾ ਤੇਰੇ ਪਾਪੇ ਦੇ ਨਾਲ,
ਉਹਦੇ ਨਾਲ ਸਾਰਾ ਹੀ ਵੱਡਾ ਟਰੱਕ, ਉਹਦੇ ਨਾਲ ਮਿੰਨੀ ਬੱਸ ਹੈ, ਰੋਡਵੇਜ ਦੀ ਲਾਰੀ ਵਗਦੀ ਹੈ।
ਪਰ ਫੜਕਾ ਤੇਰੀ ਮਾਂ ਦੇ ਨਾਲ। ਭੁੱਲ ਜੇ ਤੂੰ ਸਾਰੀ ਵੈਦੀ ਜਿਹੜੀ, ਹੋਰ ਕੀ ਲੈਣਾ ਦੇਣਾ ਸੀ?
ਹੋਰ ਕੀ ਲੈਣਾ ਦੇਣਾ ਮੇਰੇ ਅੰਡਿਆ। ਭੂਆ ਨੂੰ ਸੁਪਾਰੀ ਕਹਿੰਦੇ ਆ, ਨਾਨੀ ਨੂੰ ਮਰੂਤੀ ਕਹਿੰਦੇ ਦੇਣ, ਭੂਆ ਨੂੰ ਟਵੈਰਾ ਕਹਿੰਦੇ ਦੇਣ, ਬੇਬੇ ਨੂੰ ਸੋਮੋ ਕਹਿੰਦੇ ਆ ਦੇਣ, ਬਾਬੇ ਨੂੰ ਘੜੂਕਾ ਕਹਿੰਦੇ, ਚਾਚੇ ਨੂੰ ਰੂਲਰ ਕਹਿੰਦੇ ਦੇਣ।
ਸਾਰੀ ਕਹਿੰਦੇ ਜਿਹੜੀ ਭੁੱਲ ਜੇ ਜਾਂ ਖੜ ਜਾ ਕਰ, ਉਹ ਮੋਈ ਕਹਿੰਦੇ ਜਿਹੜੀ ਤੈਨੂੰ ਨਹੀਂ ਸੀ। ਉਹ ਰੁਕ ਜਾ, ਮੰਨਾ ਨਹੀਂ ਆਇਆ, ਇੱਥੇ ਹੀ ਲਾ ਛੱਡਿਆ।
ਤੈਨੂੰ ਮੰਨਣਾ ਨਹੀਂ ਆਇਆ? ਆ ਹੁਣੀ ਬਾਬਾ ਵੇਖ ਲਾ, ਲਾਲ ਰੰਗ ਦਾ ਹੈ ਮੇਰੇ ਅੰਡਿਆ, 75,000 ਕੀਮਤ ਦਾ ਹੈ।
ਭੁੱਲ ਜੇ ਜਾਂ
ਉਹ ਤੇਰਾ ਭਲਾ ਹੋ ਜਾਣ।
ਤੈਨੂੰ ਨਹੀਂ ਸੀ। ਮਰੇ ਉਹ ਨਾਂ ਨਹੀਂ ਲਿਖਾਇਆ ਜਿਹੜਾ ਤੇਰੇ ਮਾਂ ਪਿਓ ਨੇ ਗੁੜ ਵੰਡ ਕੇ ਰਿਓੜੀਆਂ ਨਾਲ ਰੋੜੀ 'ਚ ਰੱਖਿਆ ਸੀ, ਉਹ ਜਿਹੜਾ
ਅੱਛਾ ਅੱਛਾ, ਉਹੀ ਮੇਰਾ ਨਾਂ ਲਿਖ ਲੈ ਘੀਆ ਕੱਦੂ,
ਹੈ ਬਈ ਵਾਹ ਤੇਰੇ ਪਾਪੇ ਦਾ ਨਾਂ ਬਈ।
ਉਹਦੇ ਨਾਲ ਚੱਪੜ ਕੱਦੂ, ਨਾਨੇ ਨਾਲ ਮਤੀਰਾ ਕੱਦੂ, ਬਾਬੇ ਨਾਲ ਪੇਠਾ ਕੱਦੂ।
ਉਹ ਪਰ ਮਰੇ ਗੱਲ ਕੀ ਹੈ?
ਉਹ ਸਾਡੇ ਜਨਮ ਦਾ ਹੀ ਕੱਦੂ ਹੈ।
ਤੂੰ ਹੀ ਜੰਮਦੇ ਜਾਣੇ ਕੀ ਚੋਰੀ ਕਹਿ ਦੇਣਾ, ਇੱਧਰ ਕਹਿੰਦੇ ਜਿਹੜੀ ਇੱਥੇ ਹੀ ਰਹਿੰਦੇ ਆ।
ਕੁੜੀ ਜੰਪੀ ਤਾਂ ਭਿੰਡੀ ਤੋਰੀ, ਭੂਆ ਨੂੰ ਗਾਜਰ ਕਹਿੰਦੇ ਆ, ਮਾਸੀ ਨੂੰ ਮੂਲੀ ਕਹਿੰਦੇ ਨੇ, ਬਾਬੇ ਨੂੰ ਮਤੀਰਾ ਕਹਿੰਦੇ ਨੇ, ਤਾਈ ਨੂੰ ਸ਼ੱਕਰਕੰਦੀ ਕਹਿੰਦੇ ਆ, ਨਾਨੀ ਨੂੰ ਗੋਭੀ ਕਹਿੰਦੇ ਨੇ, ਚਾਚਾ ਨੂੰ ਟਮਾਟਾ ਕਹਿੰਦੇ ਆ, ਫੁੱਫੜ ਨੂੰ ਕਰੇਲਾ ਕਹਿੰਦੇ ਆ, ਨਾਨੇ ਨੂੰ ਦੁਹਾਣਾ ਕਹਿੰਦੇ ਨੇ।
ਉਹ ਬੱਲੇ ਬਰਕਤ ਵਾਲਿਆ ਬੱਲੇ ਪੰਡੇਲ ਰੋਜਾ ਕਰ ਮਰੇ ਤੂੰ ਐ ਜਾ ਖੜ ਜਾ ਹੁਣ, ਉਹਦੇ ਵੜਿਆ ਜਾ ਨੂੰ ਮੰਨਾ ਨਹੀਂ ਆਇਆ ਡੁੱਬ ਜੇ।
ਉਹ ਤੇਰਾ ਭਲਾ ਜੇ। ਓਏ ਮਰਾਸੀਆ, ਮਾਰ ਮਾਰ ਕੇ ਰਿੰਗ ਭਾਈ ਦੇ ਨਾਲ ਪੁਲਿਸ ਵਾਲਿਆਂ ਵਾਂਗੂ ਓਏ ਤੜਕੇ ਹੀ ਫਾਇਰਿੰਗ ਖੋਲ ਛੱਡੀ, ਤੈਨੂੰ ਨਾਂ ਨਹੀਂ ਆਇਆ?
ਤੂੰ ਨਾਂ ਨਹੀਂ ਵਧੀਆ ਲਿਖਾਇਆ ਤੈਨੂੰ, ਉਹ ਕਿਹੜਾ?
ਲੈ ਫਿਰ ਉਹ ਹੀ ਲਿਖ ਲਾ ਚਾਚਾ ਜੀ।
ਮਰ ਜੇ ਤੂੰ, ਡੁੱਬ ਜੇ ਤੂੰ ਇਹ ਜਿਹਾ।
ਓਏ ਲੈ ਦੱਸ ਹੋ, ਓਏ ਮੇਰਾ ਨਾਂ ਹੀ ਚਾਚਾ ਕਵਲਿਆ, ਤੇ ਤੂੰ ਸਿੱਧਾ ਬੁਲਾ ਲਾ, ਤੂੰ ਪਾਪਾ ਕਹਿ ਲਿਆ ਕਰ, ਆਪੇ ਲੱਤੋਂ ਲੱਤੀ ਹੋਈ ਚੱਲਾਂਗੇ, ਵੇਖੀ ਜਾਓ ਤੇ ਲੜੀ ਚੱਲਾਂਗੇ।
ਓਏ ਇਹ ਕਿਹੜਾ ਨਾਮ? ਪਰ ਮੈਂ ਚਾਚਾ ਨਹੀਂ ਕਹਿਣਾ ਤੈਨੂੰ, ਮੈਂ ਕੀ ਕਵਾਂ? ਤੈਨੂੰ ਨਹੀਂ ਸੀ ਭੁੱਲ ਜਾਂਦੇ ਤੂੰ ਐ ਜਾ, ਮਰੀ ਜਾਏ ਤੂੰ ਐ ਜਾ ਤੂੰ।
ਮੇਰਾ ਨਾਂ ਹੀ ਚਾਚਾ ਕਵਲਿਆ।
ਤੇ ਜੇ ਦਿਨ ਤੈਨੂੰ ਆਂਢੀ ਗੁਆਂਢੀ ਬੁਲਾਵੇ, ਭੈਣ ਭਾਈ ਬੁਲਾਵੇ,
ਉਹ ਵੀ ਚਾਚਾ ਹੀ ਕਹਿੰਦੇ ਆ। ਉਹ ਮੇਰੀ ਭੈਣ ਤੇ ਭਰਜਾਈ ਵੀ ਮੈਨੂੰ ਚਾਚਾ ਹੀ ਕਹਿੰਦੇ।
ਲੈ ਉਹ ਜੇ ਮਾਤਾ ਪਿਤਾ ਬੁਲਾਵੇ,
ਹਾਂ, ਉਹ ਮੇਰਾ ਪਾਪਾ ਤੇ ਬੀਬੀ ਵੀ ਮੈਨੂੰ ਚਾਚਾ ਹੀ ਕਹਿੰਦੇ ਆ।
ਪਰ ਜੇ ਤੇਰੇ ਘਰ ਵਾਲੀ ਬੁਲਾਵੇ, ਤੈਨੂੰ ਨਹੀਂ ਸੀ ਮਰ ਜਾਏ ਤੂੰ ਐ ਜਾ, ਭੁੱਲ ਜਾਂਦੇ ਤੂੰ।
ਉਹ ਮੈਨੂੰ ਮਾਸੜ ਕਹਿੰਦੀ ਆ, ਮੈਂ ਚਾਚੀ ਕਹਿੰਦਾ ਨਿਆਣ। ਉਹ ਤੇ ਲਾਹੀ ਜੋਤ ਹੋ ਗਿਆ। ਮਰਾਸੀਆ ਗੱਲ ਸੁਣ ਲੈ ਮੇਰੀ, ਮਾਰ ਮਾਰ ਕੇ ਰਿੰਗ ਭਾਈ ਜਾਂਦਾ ਓਏ।
ਹਾਂਜੀ ਹਾਂਜੀ ਹੈਂ, ਮੈਂ ਤੈਨੂੰ ਪੰਜ ਜਮਾਤਾਂ
ਪੜਿਆ ਕਿੰਨਾ ਕੁ ਤੂੰ ਓਏ?
ਜੇ ਪੰਜ ਜਮਾਤਾਂ ਪੜਿਆ ਇੱਕ ਦੂਰੀ ਤੋਂ ਫੇਰ ਸ਼ੇਰ ਲਾ ਦੇ ਕਾਕੇ ਦੇ ਨਾਂ ਦਾ।
ਲੈ ਆਪਾਂ ਹੁਣੇ ਕਹਿ ਦਿੰਦੇ, ਕਹਿ ਦਿੰਦੇ ਤੈਨੂੰ।
ਕਹਿੰਦੇ ਕਹਿੰਦੇ ਜਿਹਦੀ ਧੀ ਸੁਖੀ ਉਹਦੀ ਜੱਦ ਸੁਖੀ।
ਬਿਲਕੁਲ ਸਹੀ ਗੱਲ ਹੈ।
ਇਹ ਬਿਨਾਂ ਕਰਮਾਂ ਤੋਂ ਨਹੀਂ ਟਾਈਮ ਹੁੰਦਾ, ਤੇ ਫਿਰ ਤੂੰ ਸ਼ੇਰ ਲਾ ਦੇ ਕਾਕੇ ਦੇ ਨਾਂ ਤੇ।
ਇਹ ਬਿਨਾਂ ਕਰਮਾਂ ਤੋਂ ਨਹੀਂ ਟਾਈਮ ਮਿਲਦੇ ਕਿ ਸੱਚੀ ਰੇ। ਲੈ ਕਹਿ ਦਿੰਦੇ ਆਪਾਂ ਹੁਣੇ।
ਕਹਿੰਦੇ ਕਹਿੰਦੇ
ਕਹਿੰਦਾ ਬਾਗ ਮੇ ਆਏਗੇ ਮਾਲੀ ਤੋਂ ਜਾਏਗੇ ਫੂਲ ਖਿਲ।
ਆਹਾ, ਬਾਗ ਵੀ ਆ ਗਏ ਮਾਲੀ ਤੇ ਆ ਗਏ ਜਾਂਦੇ ਫੂਲ ਖੇਲ।
ਠੀਕ ਹੈ ਨਾ?
ਹਾਂ,
ਜੇ ਦਿਨ ਕਾਕਾ ਰਾਮ ਸਲਾਮਤ ਰਹੂਗਾ ਤਾਂ ਗਾਏਂਗੇ ਤੈਨੂੰ ਹਮ ਸੁਣਾਏਂਗੇ ਨਕਲ ਘੋੜੀ ਦਿਨ।
ਉਹ ਤੇਰਾ ਸੁਣਾਏਗਾ ਗੀਤ।
ਹਾਂ ਤੇਰੀ ਹੈ।
ਓਏ ਗੱਲ ਸੁਣਾ, ਤੂੰ ਮੇਰੇ ਮਗਰ ਸ਼ੇਰ ਲਾ ਦੇ।
ਲੈ ਆਪਾਂ ਹੁਣੇ ਕਹਿ ਦਿੰਦੇ।
ਕਹਿ ਰਾਤੀ ਮੈਨੂੰ ਸੁਪਨਾ ਆਇਆ, ਵਿਆਹ ਹੋ ਗਏ 8।
ਉਹ ਵਾਹ ਬਈ ਵਾਹ, ਰਾਤੀ ਸੁਪਨਾ ਆਇਆ ਵਿਆਹ ਹੋ ਗਿਆ 8।
ਮੈਂ ਅੱਖਾਂ ਖੋਲ ਕੇ ਵੇਖਿਆ, ਭਾਪੇ ਵਾਲੀ ਵੀ ਗਈ ਨੱਠ ਯੂਪੀ ਦੇ ਭਈਏ ਨਾਲ ਰੋਬਟ ਲਿਖਾਉਣ ਚੱਲੇ, ਬਾਗੇ ਪੁਰਾਣੇ ਨੂੰ ਚੱਲੇ ਨੇ।
ਫਿਰ ਤੂੰ ਬੁਝਾਈਆਂ ਤੂੰ ਯੂਪੀ ਦੇ ਭਈਏ ਨਾਲ ਪੈ ਜੜੀ ਮੂੰਹ ਹੋ ਗਿਆ ਜਨ।
ਆ ਲੈ ਲਾ ਕਰੋ 3100 ਰੁਪਈਆ ਡਿਸਕੋ ਦਾ ਕੰਬਲ।
ਕਿੱਥੇ
ਹਜੇ ਬੀਬੀ ਕਹਿੰਦੀ ਚਾਹ ਪੀ ਲੋ, ਐਂਡ ਤੇ ਨਾਮ ਆਊ ਕਿਤੇ।
ਆ ਵੀ ਲੋ ਗੋਲੀ ਦੇ ਦੇ
ਸਾਰੇ Gholia ਦੇ ਨਾਂ ਹੋ ਜਾਣਾ india 'ਚ, Grewal ਸਾਹਿਬ ਦੇ ਘਰੇ ਹੈ।
ਇਹ ਹੋ ਗਿਆ ਜੜੀ ਗੋਲੀ ਦੇ।